Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਥਾਣਾ ਘਰਿੰਡਾ ਦੇ ਐਸਐਚਓ ਅਮਨਦੀਪ ਸਿੰਘ ਜੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਰਹੱਦੀ ਇਲਾਕੇ ਮਹਾਵਾ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਵੱਲੋਂ ਸਾਂਝੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ, ਜਿਸ ਦੇ ਚਲਦੇ ਕੱਲ੍ਹ ਦੇਰ ਰਾਤ ਇੱਕ ਸਾਂਝੇ ਆਪਰੇਸ਼ਨ ਦੌਰਾਨ ਇੱਕ ਵੱਡੀ ਕਾਮਯਾਬੀ ਹਾਸਿਲ ਹੋਈ, ਜਦੋਂ ਪਿੰਡ ਮਹਾਵਾ ਵਿਖੇ ਬੀਐਸਐਫ ਦੇ ਆਲਾ ਅਧਿਕਾਰੀਆਂ ਨੂੰ ਇੱਕ ਪੈਕਟ ਹੈਰੋਇਨ ਤੇ ਇੱਕ ਡਰੋਨ ਬਰਾਮਦ ਹੋਇਆ। ਬੀਐਸਐਫ ਵੱਲੋਂ ਇਹ ਹੈਰੋਇਨ ਦਾ ਪੈਕਟ ਅਤੇ ਡਰੋਨ ਥਾਣਾ ਘਰਿੰਡਾ ਐਸਐਚਓ ਅਮਨਦੀਪ ਸਿੰਘ ਜੀ ਦੀ ਗਵਾਹੀ ਹੇਠ ਸਬ ਇੰਸਪੈਕਟਰ ਕੁਲਵੰਤ ਸਿੰਘ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਜਦੋਂ ਥਾਣਾ ਘਰਿੰਡਾ ਦੇ ਸਬ ਇੰਸਪੈਕਟਰ ਕੁਲਵੰਤ ਸਿੰਘ ਵੱਲੋਂ ਇਸ ਹੈਰੋਇਨ ਦੇ ਪੈਕਟ ਨੂੰ ਤੋਲਿਆ ਗਿਆ ਤੇ ਇਸ ਦਾ ਵਜ਼ਨ 490 ਗ੍ਰਾਮ ਨਿਕਲਿਆ। ਇਸ ਮੌਕੇ ਪੁਲਿਸ ਅਧਿਕਾਰੀ ਕੁਲਵੰਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਸਾਂਝੇ ਆਪਰੇਸ਼ਨ ਦੌਰਾਨ ਬੀਐਸਐਫ ਵੱਲੋਂ ਇੱਕ ਪੈਕਟ ਹੈਰੋਇਨ, ਜੋ ਕਿ 490 ਗ੍ਰਾਮ ਹੈ, ਤੇ ਇੱਕ ਡਰੋਨ ਬਰਾਮਦ ਕੀਤਾ ਹੈ, ਜਿਸ ਦੀ ਸਾਡੀ ਪੁਲਿਸ ਟੀਮ ਵੱਲੋਂ ਜਾਂਚ ਕੀਤੀ ਜਾਵੇਗੀ ਕਿ ਇਹ ਨਸ਼ੇ ਦੀ ਖੇਪ ਕਿਸ ਨੇ ਮੰਗਵਾਈ ਸੀ। ਫਿਲਹਾਲ ਅਸੀਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਅੰਮ੍ਰਿਤਸਰ ਤੋਂ ਬਿਊਰੋ ਰਿਪੋਰਟ।
ਹਾਂਜੀ, ਕੱਲ ਮਿਤੀ 29/11/2024 ਨੂੰ ਮਾਨ ਐਸਆਈ ਹਾਜ਼ਰ ਥਾਣਾ ਸੀ ਕਿ ਏਐਸਆਈ ਸੁਰਿੰਦਰ ਸਿੰਘ, ਮੈਂ 144 ਬਟਾਲੀਅਨ ਬੀਐਸਐਫ ਹੈੱਡਕੁਆਟਰ ਬੀਓਪੀ ਮਹਾਵਾ ਸਮੇਤ ਪਾਰਟੀ ਹਾਜ਼ਰ ਥਾਣੇ ਆਇਆ, ਜਿਹਨੇ ਦੱਸਿਆ ਕਿ ਇੱਦਾਂ ਇੱਦਾਂ ਕਰਕੇ ਲਿਖਤੀ ਪੱਤਰ ਤੇ ਇੱਕ ਡਰੋਨ ਤੇ ਇੱਕ ਪੈਕਟ ਹੈਰੋਇਨ ਮੇਰੇ ਪੇਸ਼ ਕੀਤਾ, ਜੋ ਵਜ਼ਨ ਕਰਨ ਤੇ ਜਿਹੜਾ ਇਹਦੀ ਸਮੇਤ ਪੈਕਟ 560 ਗ੍ਰਾਮ ਹੋਈ ਤੇ ਜੋ ਇਹਦਾ ਵੱਖ ਮਟੀਰੀਅਲ ਵੱਖ ਕਰਕੇ, ਪੈਕਿੰਗ ਮਟੀਰੀਅਲ ਵੱਖ ਕਰਨ ਤੋਂ ਬਾਕੀ ਤੋਲ ਕਰਨ ਤੇ 490 ਗ੍ਰਾਮ ਹੈਰੋਇਨ ਜਿਹੜੀ ਆ ਹੋਈ ਤੇ ਇਹ ਹੈਰੋਇਨ ਜਿਹੜੀ ਆ ਬੀਓਪੀ ਮਹਾਵਾ ਤੋਂ ਬੀਐਸਐਫ ਨੂੰ ਬਰਾਮਦ ਹੋਈ ਸੀ। ਤੇ ਇਹ ਤੋਂ ਬਾਅਦ ਫਿਰ ਅਗਲੀ ਕਾਰਵਾਈ ਮੁਕੱਦਮਾ ਨੰਬਰ 305 ਦਰਜ ਰਜਿਸਟਰ ਕੀਤਾ ਗਿਆ, ਜਿਸ ਤੇ ਅੱਜ ਜਿਹੜਾ ਆ ਇਹ ਮਾਲ ਮੁਕੱਦਮਾ ਲੈ ਕੇ ਤੇ ਅਦਾਲਤ ਵਿੱਚ ਜਾ ਕੇ ਪੇਸ਼ ਕਰ ਰਹੇ ਹਾਂ। ਇਨਵੈਂਟਰੀ ਕਰਾਈ ਜਾਵੇਗੀ ਤੇ ਇਹਦੇ ਬਰੀਕੀ ਨਾਲ ਘੋਖ ਕੀਤੀ ਜਾਵੇਗੀ ਵੀ ਇਹਦਾ ਜਿਹੜਾ ਡਰੋਨ ਕਿਹਨੇ ਸਟਾਇਆ, ਕਿਹੜਾ ਕਿਹੜਾ ਸਮਗਲਰ ਸੀ। ਹਾਂਜੀ, ਇਹਦਾ ਅਗਲੀ ਨੈਕਸਟ ਇਨਵੈਸਟੀਗੇਸ਼ਨ ਚੱਲ ਰਹੀ ਹੈ।